ਜੇ ਤੂੰ ਪਿਓ ਦਾ ਪੁੱਤ ਹੈ ਨਾ, ਮੈਨੂੰ ਹੁਣੇ ਤਲਾਕ ਦੇ। ਪਰ ਮੈਨੂੰ ਪਤਾ ਤੇਰੇ 'ਚ ਇੰਨੀ ਹਿੰਮਤ ਨਹੀਂ ਹੈਗੀ ਮੈਨੂੰ ਤਲਾਕ ਦੇਣ।
ਉਹ ਜਾ ਜਾ, ਮੇਰਾ ਦਿਮਾਗ ਨਾ ਖਰਾਬ ਕਰ, ਐਵੇਂ ਰੋਜ਼ ਮੇਰੇ ਨਾਲ ਲੜਦੀ ਰਹਿੰਦੀ ਆ ਤੂੰ।
ਮੈਨੂੰ ਕੋਈ ਸ਼ੌਕ ਨਹੀਂਗਾ ਤੇਰੇ ਨਾਲ ਲੜਨ ਦਾ, ਸੁਣ ਲਿਆ ਨਾ? ਮੈਨੂੰ ਬਸ ਤਲਾਕ ਚਾਹੀਦਾ ਤੇ ਚਾਹੀਦਾ।
ਉਹ ਸਾਰੇ ਮਸਲੇ ਤਲਾਕਾਂ ਨਾਲ ਹੱਲ ਨਹੀਂ ਹੁੰਦੇ, ਕਈ ਗੱਲਾਂ ਬਹਿ ਕੇ ਵੀ ਹੱਲ ਹੋ ਸਕਦੀਆਂ। ਤੂੰ ਹਰ ਗੱਲ ਤੇ ਤਲਾਕ ਚਾਹੀਦਾ, ਤਲਾਕ ਚਾਹੀਦਾ, ਤਲਾਕ ਚਾਹੀਦਾ। ਉਹ ਮੈਂ ਨਹੀਂ ਦੇਣਾ ਤੈਨੂੰ ਤਲਾਕ ਤਲੂਕ।
ਮੈਨੂੰ ਨਹੀਂ ਪਤਾ, ਮੈਨੂੰ ਤਲਾਕ ਚਾਹੀਦਾ, ਨਹੀਂ ਤਾਂ ਮੈਂ ਕੁਝ ਖਾ ਕੇ ਮਰ ਜਾਣਾ।
ਮਰ ਜਾਣਾ? ਏਦਾਂ ਨਾ ਕਹਿ, ਮੈਨੂੰ ਲੱਗਦਾ ਅੱਜ ਮਸਲਾ ਨਾ ਆਪਣਾ ਤਲਾਕ ਨਾਲ ਹੀ ਹੱਲ ਹੋਣਾ ਆ। ਏਦਾਂ ਕਰਦੇ ਆ, ਆਪਾਂ ਤਲਾਕ ਹੀ ਲੈ ਲੈਨੇ। ਜੇ ਤਲਾਕ ਨਾ ਨਾ ਲਿੱਤਾ ਆਪਾਂ ਤੇ ਆਪਣੇ ਦੋਵਾਂ 'ਚ ਇੱਕ ਅੱਧੇ ਦੀ ਜਾਨ ਚਲ ਜਾਣੀ ਆ। ਮੈਂ ਹੁਣੇ ਤਲਾਕ ਪੇਪਰ ਲੈ ਕੇ ਆਉਣਾ ਤੇ ਆਪਾਂ ਅੱਜ ਹੀ ਤਲਾਕ ਲੈ ਲੈਨੇ ਆ।
ਠੀਕ ਹੈ, ਮੈਨੂੰ ਅੱਜ ਹੀ ਤਲਾਕ ਚਾਹੀਦਾ ਹੈ।
ਚੱਲ ਮੈਂ ਲੈ ਕੇ ਆਇਆ ਡਿਵੋਰਸ ਪੇਪਰ। ਉਹ ਮੰਮੀ, ਉਹ ਮੰਮੀ, ਤੇਰੀ ਨੂੰਹ ਨਾ ਤਲਾਕ ਮੰਗਦੀ ਪਈ ਆ, ਕਹਿੰਦੀ ਮੈਂ ਤੁਹਾਡੇ ਨਾਲ ਤੇ ਤੇਰੇ ਨਾਲ ਰਹਿ ਕੇ ਖੁਸ਼ ਨਹੀਂ। ਹੁਣ ਦੱਸੋ ਮੈਂ ਕੀ ਕਰਾਂ ਮੰਮੀ?
ਦੇ ਦੇ ਫਿਰ, ਆਪਾਂ ਕਿਸੇ ਥੱਲੇ ਜ਼ਰੂਰ ਲੱਗਣਾ, ਆਪਾਂ ਨੂੰ ਰਿਸ਼ਤੇ ਹੋਰ ਬਥੇਰੇ।
ਮੰਮੀ, ਜੇ ਮੇਰਾ ਬਾਅਦ ਚ ਵਿਆਹ ਨਾ ਹੋਇਆ ਤੇ ਮੈਂ ਇਕੱਲਾ ਰਹਿ ਗਿਆ, ਫਿਰ ਮੈਂ ਕੀ ਕਰੂੰਗਾ ਮੰਮੀ?
ਕੋਈ ਨਹੀਂ, ਤੂੰ ਸੋਹਣਾ ਸੁਨੱਖਾ, ਰਿਸ਼ਤੇ ਹੋਰ ਬਥੇਰੇ ਆਪਾਂ ਨੂੰ ਆ ਜਾਣਗੇ।
ਫਿਰ ਮੈਂ ਦੇ ਦਾਂ ਤਲਾਕ ਮੰਮੀ? ਚਲੋ ਤੁਸੀਂ ਤਾਂ ਮੇਰੇ ਨਾਲ ਹੋਣਾ ਮੰਮੀ।
ਨਾਲ ਆ।
ਠੀਕ ਆ। ਫੜ ਤੇਰਾ ਡਿਵੋਰਸ ਪੇਪਰ। ਅੱਜ ਤੋਂ ਬਾਅਦ ਨਾ ਤੂੰ ਮੈਨੂੰ ਕੋਸ਼ਿਸ਼ ਕਰਨੀ ਆ ਕਾਲ ਕਰਨ ਦੀ ਤੇ ਨਾ ਹੀ ਤੈਨੂੰ ਮੈਂ ਫੋਨ ਕਰੂੰਗਾ। ਅੱਜ ਤੋਂ ਬਾਅਦ ਆਪਣਾ ਇੱਕ ਦੂਜੇ ਨਾਲ ਕੋਈ ਲਿੰਕ ਨਹੀਂ। ਮੈਂ ਮਰ ਗਿਆ ਤੇਰੇ ਲਈ ਤੇ ਤੂੰ ਮੇਰੇ ਲਈ ਮਰ ਗਈ ਆ। ਆ ਫੜ ਆਪਣਾ ਡਿਵੋਰਸ ਪੇਪਰ।
ਯੈਸ, ਮੇਰਾ ਇਹਦੇ ਤੋਂ ਛੁਟਕਾਰਾ ਹੋ ਗਿਆ, ਨਾ ਕੋਈ ਜੱਬ ਕੰਮ ਕਰਨ ਦਾ ਨਾ ਕੁਛ। ਵਧੀਆ ਵਧੀਆ, ਮੈਂ ਆਪਦੇ ਪੇਕੇ ਜਾ ਕੇ ਰਹੂੰਗੀ ਹੁਣ ਐਸ਼ ਨਾਲ।
ਉਹ ਭੈਣੇ ਮੇਰੀ, ਇਹ ਪਰਾਂ ਹੋ ਜਾ, ਤੈਨੂੰ ਦੱਸਦਾ ਨਹੀਂ ਮੈਂ ਹੱਥ ਧੋਣੇ ਆ। ਆ ਗਈ ਏ ਸੈਰ ਖਾਣ ਇੱਥੇ ਸਾਡਾ।
ਪਈ ਵੇਖ ਮਹਾਰਾਣੀ ਏਸੀ ਛੱਡ ਕੇ, ਬਿੱਲ ਤੇਰੇ ਪਿਓ ਨੇ ਦੇਣਾ?
ਗੱਲ ਸੁਣ ਲੈ ਭੈਣੇ ਮੇਰੀ, ਸਾਰਾ ਦਿਨ ਬੈਠੀ ਜਾਂਦਾ ਮੰਜੇ ਤੋੜੀ ਜਾਂਦੀ ਆ ਜਾਂ ਫੋਨ ਚਲਾਈ ਜਾਂਦੀ ਆ। ਘਰ ਦਾ ਸਾਰਾ ਕੰਮ ਕਰਨ ਵਾਲਾ ਪਿਆ। ਮੇਰੀ ਗੱਲ ਧਿਆਨ ਨਾਲ ਸੁਣ ਲੈ, ਜੇ ਸਾਡੇ ਘਰ ਦੇ ਵਿੱਚ ਰਹਿਣਾ ਤਾਂ ਤੈਨੂੰ ਘਰ ਦਾ ਸਾਰਾ ਕੰਮ ਕਰਨਾ ਪੈਣਾ।
ਵੀਰੇ, ਤੁਹਾਨੂੰ ਪਤਾ ਤਾਂ ਹੈ ਮੇਰਾ ਸਿਰ ਪੀੜ ਹੁੰਦਾ ਪਿਆ।
ਅੱਛਾ, ਤੇ ਆ ਫੋਨ ਚਲਾਉਣ ਲੱਗਿਆ ਤੇਰਾ ਸਿਰ ਨਹੀਂ ਦੁਖਦਾ?
ਵੀਰੇ, ਤੁਸੀਂ ਭਾਬੀ ਨੂੰ ਕਹਿ ਦਿਓ ਉਹ ਘਰ ਦਾ ਕੰਮ ਕਰ ਲੈਣ।
ਵਾਹ ਜੀ ਵਾਹ, ਮੈਂ ਭਾਬੀ ਨੂੰ ਕਹਿ ਦਿਆਂ ਤੇ ਤੂੰ ਮਹਾਰਾਣੀ ਬਣ ਕੇ ਸਾਰਾ ਦਿਨ ਮੰਜੇ ਤੇ ਸੁੱਤੀ ਰਵੇਂ। ਕਿਉਂ ਭਾਬੀ ਨੂੰ ਕਵਾਂ? ਤੇਰੇ ਕਰਕੇ ਅਸੀਂ ਆਪਦੇ ਕੰਮ ਵਾਲੀ ਢਾਈ ਆ ਤੇ ਉੱਠ ਕੇ ਤੈਨੂੰ ਕੰਮ ਕਰਨਾ ਹੀ ਪੈਣਾ। ਭਾਬੀ ਕੰਮ ਨਹੀਂ ਕਰੇਗੀ ਕਿਉਂਕਿ ਉਹ ਇਸ ਘਰ ਦੀ ਮਾਲਕ ਆ।
ਵੀਰੇ, ਮੈਂ ਵੀ ਇੱਥੇ ਜੰਮੀ ਪਲੀ ਆ, ਮੇਰਾ ਵੀ ਇਸ ਘਰ ਤੇ ਓਨਾ ਹੀ ਹੱਕ ਹੈ।
ਤੇਰਾ ਇਸ ਘਰ ਤੇ ਹੱਕ ਓਨਾ ਚਿਰ ਸੀ ਜਿੰਨਾ ਚਿਰ ਅਸੀਂ ਤੇਰਾ ਵਿਆਹ ਨਹੀਂ ਸੀ ਕੀਤਾ। ਹੁਣ ਤੇਰਾ ਵਿਆਹ ਕਰਤਾ, ਹੁਣ ਤੇਰਾ ਹੱਕ ਤੇਰੇ ਸਹੁਰੇ ਘਰ ਬਣਦਾ। ਜਾਂ ਤਾਂ ਉੱਥੇ ਚੱਲ ਜਾ, ਨਹੀਂ ਤੇ ਉੱਠ ਕੇ ਘਰ ਦਾ ਕੰਮ ਕਰ। ਚੱਲ।
ਛੁੱਟ ਜਾਂਦੀਆਂ ਨੇ ਬਾਬੁਲ ਦੀਆਂ ਗਲੀਆਂ, ਲੈ ਜਾਂਦੇ ਨੇ ਦੂਰ ਸੰਜੋਗ। ਫੁੱਲ ਬਣ ਕੇ ਜਦ ਖਿੜਨ ਕਲੀਆਂ, ਲੈ ਜਾਣ ਪਰਾਏ ਲੋਕ।
ਸੁੱਖ ਧੀ ਨਾਲ ਖੋਲੀ ਮਾਏ, ਆ ਮਾਤਾ ਮੈਂ ਆਵਾਂ ਮਾਏ।
ਆ ਮਾਤਾ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ।